ਬਸ ਕੱਲਾ ਮੋਦੀ ਮੋਦੀ ਆਈ ਜਾ ਉਹਨਾਂ ਫੁੱਲਾਂ ਨੂੰ ਟਾਣੀਆਂ ਤੋਂ ਤੋੜ ਦੋ ਜਾਂ ਉਹਨਾਂ ਫੁੱਲਾਂ ਦੇ ਬੂਟਿਆਂ ਨੂੰ ਮੁਰਝਾ ਲੈਣ ਦੋ ਇਹ ਵੀ ਹੁੰਦੇ ਸੀ ਸਾਵੇਂ ਉਦੋਂ ਲੋਕ ਲੈਂਦੇ ਸੀ ਫਰਕ ਕੀ ਸੀਗਾ ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ ਅੰਗਰੇਜ਼ ਵੋਟਾਂ ਨਹੀਂ ਪੈਣ ਦਿੰਦੇ ਸੀ ਸਿੱਧੇ ਹੀ ਵਾਇਸਰਾਏ ਪੁਆਇੰਟ ਕਰਦੇ ਸੀ ਆਪ ਹੀ ਫੈਸਲੇ ਕਰਦੇ ਸੀ ਕਿ ਭਗਤ ਸਿੰਘ ਹੋਰਾਂ ਦੀ ਲੜਾਈ ਕੀ ਸੀ ਕਿ ਤੁਸੀਂ ਆਪਣੇ ਮੁਲਕ ਜਾਓ ਇਹ ਤੇ ਸਾਡਾ ਹੈ ਅਸੀਂ ਵੋਟਾਂ ਪਾ ਕੇ ਆਪਣੇ ਲੀਡਰ ਆਪ ਚੁਣਿਆ ਕਰਾਂਗੇ ਆ ਲੜਾਈ ਸੀ ਇਸੇ ਲੜਾਈ ਦੇ ਦੌਰਾਨ ਉਹਨਾਂ ਨੂੰ ਫਾਂਸੀ ਹੋਈ ਕੁਰਬਾਨੀ ਤੋਂ ਬਾਅਦ ਆਜਾਤੀ ਆ ਗਈ ਦੇਸ਼ 'ਚ ਵੋਟਾਂ ਪੈਣ ਲੱਗੀਆਂ ਤੇ ਵੋਟਾਂ ਪੈਣ ਲੱਗ ਕੇ ਡੈਮੋਕ੍ਰੇਸੀ ਹੋ ਗਈ ਤੇ ਅੱਜੋ ਡੈਮੋਕ੍ਰੇਸੀ ਖਤਰੇ 'ਚ ਹੈ ਮਤਲਬ ਫਿਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਖਤਰੇ 'ਚ ਹੈ ਇਹ ਮਾਲਕ ਬਣ ਕੇ ਬਹਿ ਕੇ ਦੇਸ਼ ਦੇ ਇਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਝਾਕੀਆਂ 26 ਜਨਵਰੀ ਤੇ 15 ਅਗਸਤ 'ਚੋਂ ਮੱਖਣ 'ਚੋਂ ਬਾਲਬਮ ਕੱਢ ਕੇ ਮਾਰਦੇ ਆ ਇਹ ਨਹੀਂ ਸਾਨੂੰ ਚਾਹੀਦੇ ਜੀ ਸਾਨੂੰ ਤਾਂ ਆਪਣੀ ਮਨਪਸੰਦੀਆਂ ਝਾਕੀਆਂ ਚਾਹੀਦੀਆਂ ਨੇ ਕਮਾਲ ਹੈ ਇਹ ਕੌਣ ਆਗੇ ਸ਼ਹੀਦਾਂ ਦੀ ਕੁਰਬਾਨੀ ਨੂੰ ਰਿਜੈਕਟ ਕਰਨ ਵਾਲੇ ਇਹ ਕੌਣ ਆਗੇ ਆਪਣੀ ਮਾਨਪਸੰਨੀਆਂ ਝਾਕੀਆਂ ਆਜ਼ਾਦੀਆਂ ਦੇ ਦਿਹਾੜਿਆਂ ਤੇ ਦਿਖਾਉਣ ਵਾਲੇ ਇਹ ਗਲਤਫਹਿਮੀ ਚ ਨੇ ਹਰਵਿੰਦ ਕੇਜਰੀਵਾਲ ਜੀ ਦੇਸ਼ ਭਗਤ ਨੇ ਇਮਾਨਦਾਰ ਨੇ ਉਹਨਾਂ ਨੇ ਬਹੁਤ ਵੱਡੀ ਅਫਸਰੀ ਛੱਡੀ ਐ ਉਹਨਾਂ ਨੇ ਬਹੁਤ ਵੱਡਾ ਰੁਤਬਾ ਛੱਡਿਆ ਉਹਨਾਂ ਦੀ ਘਰ ਵਾਲੀ ਨੇ ਵੀ ਮੈਡਮ ਸ੍ਰੀ ਦਾ ਕੇਜਰੀਵਾਲ ਉਹਨਾਂ ਨੇ ਵੀ ਬਹੁਤ ਵੱਡਾ ਉਹਦਾ ਛੱਡਿਆ ਦੋਨੋਂ ਆਈਆਰਐਸ ਅਫਸਰ ਸੀ ਇਨਕਮ ਟੈਕਸ ਕਮਿਸ਼ਨਰ ਸੀ ਦੋਨੋਂ ਚਾਹੁੰਦੇ ਤਾਂ ਕਰੋੜਾਂ ਰੁਪਇਆ ਕਮਾ ਸਕਦੇ ਸੀ ਪਰ ਉਹਨਾਂ ਨੇ ਦੇਸ਼ ਲਈ ਛੱਡਿਆ ਆਪਣਾ ਸਾਰਾ ਕੁਝ ਨਿਸ਼ਾਵਰ ਕੀਤਾ ਕਿ ਦੇਸ਼ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ ਆਓ ਇਕੱਠੇ ਹੋ ਕੇ ਲੋਕਾਂ ਨੂੰ ਵੀ ਇਕੱਠੇ ਕਰਕੇ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ ਉਹ ਕਰਾਂ ਤੱਕ ਨਹੀਂ ਪਹੁੰਚੀ ਆਮ ਲੋਕਾਂ ਦੇ ਇਹਨੂੰ ਕਰਾਂ ਤੱਕ ਪਹੁੰਚਾਉਣ ਲਈ ਐਫਰਟ ਕਰੀਏ ਕੋਸ਼ਿਸ਼ਾਂ ਕਰੀਏ ਆਹੀ ਗਲਤੀ ਕੀਤੀ ਹੈ ਪਹਿਲਾਂ ਤਾਂ ਇਹਨਾਂ ਨੂੰ ਇਹ ਗਲਤਫਹਿਮੀ ਰਹੀ ਇਹ ਕਹਿੰਦੇ ਰਹੇ ਸੜਕ ਪਰ ਕਾਨੂੰਨ ਨਹੀਂ ਬਣेंगे ये भूख हड़ताल करके यांचन करके ये नारे लगा के कानून नहीं बनेंगे हिम्मत है तो जीत कर आइए मजबूरी च पार्टी बनावणी पेगी पार्टी जीत के आगी जेड़े कहंदे ਸੀ जीत कर आइए ओ हार गए त फिर ਹੁੰਡਰ ਇਹ ਹੋ ਗਿਆ ਵੀ ਇਹ ਤਾਂ ਜਿੱਤਣ ਲੱਗੇ ਇਹਨਾਂ ਨੂੰ ਤਾਂ ਲੋਕ ਪਸੰਦ ਕਰਨ ਲੱਗੇ 10 ਸਾਲਾਂ ਦੇ ਵਿੱਚ ਪਾਰਟੀ ਨੇ ਦੋ ਸਟੇਟਾਂ 'ਚ ਸਰਕਾਰ ਬਣਾ ਲਈ ਐਮਸੀਡੀ ਦੇ ਵਿੱਚ ਬਹੁਮਤ ਹੈ ਦਿੱਲੀ ਦੇ ਵਿੱਚ ਉਹ ਵੀ ਸਰਕਾਰ ਦੇ ਬਰਾਬਰ ਹੀ ਹੁੰਦਾ ਗੁਜਰਾਤ 'ਚ ਐਮਐਲਏ ਨੇ ਗੋਆ 'ਚ ਐਮਐਲਏ ਨੇ ਚੰਡੀਗੜ੍ਹ ਦਾ ਮੇਅਰ ਸਾਡਾ ਹੈ 10 ਰਾਜ ਸਭਾ ਦੇ ਮੈਂਬਰ ਨੇ ਤਾਂ ਫਿਰ ਡਰ ਗਏ ਕਹਿੰਦੇ ਯਾਰ ਇੰਨਾ ਛੇਤੀ ਇੰਨਾ ਕੁਇਕਲੀ ਐਨੀ ਤੇਜ਼ੀ ਨਾਲ ਤਾਂ ਕੋਈ ਪਾਰਟੀ ਫੈਲ ਹੀ ਹੋਈ ਨਹੀਂ ਇਹ ਤਾਂ ਆਪਣੇ ਲਈ ਬਹੁਤ ਵੱਡਾ ਖਤਰਾ ਬਣ ਗਏ 1958 ਚ ਜਨ ਸੰਗ ਬਣਿਆ ਸੀ ਜਿਹਨੂੰ ਭਾਜਪਾ ਕਹਿੰਦੇ ਅੱਜ 1984 ਚ ਦੋ ਸੀਟਾਂ ਆਈਆਂ ਸੀ 26 ਸਾਲਾਂ ਬਾਅਦ 1885 ਚ ਕਾਂਗਰਸ ਬਣੀ ਸੀ 1930 ਚ ਕਾਉਂਸਲਰ ਜਿੱਤਿਆ ਸੀ ਇੱਕ 45 ਸਾਲਾਂ ਬਾਅਦ ਇੱਥੇ 10 ਸਾਲਾਂ ਚ ਨੈਸ਼ਨਲ ਪਾਰਟੀ ਬਣਾਈ ਬੈਠੇ ਆ ਆਹੀ ਡਰ ਖਾਈ ਜਾਂਦਾ ਨਾਲ ਆਹੀ ਹਵਾ ਪਾਣੀ ਨਹੀਂ ਇਸੇ ਡਰ ਕਰਕੇ ਇਹਨਾਂ ਨੇ ਫਿਰ ਹੁਣ ਤਰੀਕਾ ਕੱਢਿਆ ਕੈਂ ਕਰੋ ਜਿਹੜੇ ਜਿਹੜੇ ਵੀ ਖੇਤਰੀ ਜਾਂ ਖੇਤਰੀ ਜਾਂ ਨੈਸ਼ਨਲ ਲੈਵਲ ਦੇ ਲੀਡਰ ਨੇ ਜਿਹੜੇ ਬੋਲਦੇ ਨੇ ਉਹਨਾਂ ਤੇ ਛਾਪੇ ਮਰਵਾਓ ਉਹਨਾਂ ਨੂੰ ਅੰਦਰ ਕਰੋ ਆਵਾਜ਼ਾਂ ਬੰਦ ਕਰ ਦਿਓ ਤੇ ਬਸ ਕੱਲਾ ਮੋਦੀ ਮੋਦੀ ਐਂ ਆਵੇ ਬਸ ਮੇਰੇ ਬਹੁਤ ਸਾਰੇ ਦੋਸਤ ਮਿੱਤਰ ਬੈਠੇ ਨੇ ਪੰਜਾਬੀ ਭਰਾ ਪ੍ਰਭੂ ਮੈਨੂੰ ਇਹ ਦੱਸ ਦਿਓ ਗੁਲਦਸਤੇ ਦੇ ਵਿੱਚ ਇੱਕੋ ਰੰਗ ਦੇ ਫੁੱਲ ਹੋਣ ਤਾਂ ਤੁਸੀਂ ਗੁਲਦਸਤਾ ਕਿੰਨੀ ਵਾਰ ਦੇਖ ਸਕੋਗੇ ਇੱਕ ਵਾਰੀ ਦੋ ਵਾਰੀ ਦੇਖ ਲਓ ਇੱਕੋ ਰੰਗ ਦੇ ਫੁੱਲ ਨੇ ਇੱਕੋ ਜੀ ਉਹਨਾਂ 'ਚੋਂ ਮਹਿਕ ਦਾ ਸੁਗੰਧ ਆਉਂਦੀ ਹੈ ਗੁਲਦਸਤਾ ਉਹਨੂੰ ਕਹਿੰਦੇ ਨੇ ਜਿਹਦੇ ਵਿੱਚ ਭਾਂਤ ਭਾਂਤ ਦੇ ਫੁੱਲ ਹੋਣ ਹਰ ਫੁੱਲ ਦਾ ਆਪਣਾ ਰੰਗ ਹੋਵੇ ਤੇ ਹਰ ਫੁੱਲ ਦੀ ਆਪਣੀ ਸੁਗੰਧ ਹੋਵੇ ਸਾਡਾ ਦੇਸ਼ ਇੱਕ ਗੁਲਦਸਤਾ ਹੈ ਭਾਂਤ ਭਾਂਤ ਦੇ ਫੁੱਲਾਂ ਦਾ ਇਹ ਕਹਿੰਦੇ ਨਹੀਂ ਇਕੱਲੇ ਇੱਕੋ ਰੰਗ ਦੇ ਗੁਲਦਸਤਾ ਬਣਾਉਣਾ ਬਸ ਬਾਕੀ ਸਾਰੇ ਫੁੱਲਾਂ ਨੂੰ ਜਾ ਤਾਂ ਮਧੋਲ ਦੋ ਜਾਂ ਉਹਨਾਂ ਫੁੱਲਾਂ ਨੂੰ ਟਾਹਣੀਆਂ ਤੋਂ ਤੋੜ ਦੋ ਜਾਂ ਉਹਨਾਂ ਫੁੱਲਾਂ ਦੇ ਬੂਟਿਆਂ ਨੂੰ ਮੁਰਝਾ ਲੈਣ ਦੋ ਇਹ ਐਂ ਕਹਿੰਦੇ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਹੈ ਇਹ ਸਾਰੇ ਦੇਸ਼ 'ਚ ਮਹਿਕ ਵੰਡ ਰਿਹਾ ਹੈ ਇਮਾਨਦਾਰੀ ਦੀ ਪਾਰਦਰਸ਼ਤਾ ਦੀ ਰਾਜਨੀਤੀ ਦੀ ਕੰਮ ਦੀ ਰਾਜਨੀਤੀ ਦੀ ਗਰੀਬਾਂ ਦੇ ਕੰਮ ਆਉਣ ਦੀ ਰਾਜਨੀਤੀ ਦੀ ਬਸ ਆਹੀ ਦੁੱਖ ਹੈ ਇਹਨਾਂ ਨੂੰ ਕਿਉਂਕਿ ਜਿਹੜਾ ਇਹਨਾਂ ਵਾਲਾ ਗੁਲਦਸਤਾ ਹੈ ਉਹ ਤਾਂ ਬਹੁਤ ਮਹਿੰਗੇ ਫੁੱਲਾਂ ਵਾਲਾ ਗੁਲਦਸਤਾ ਹੈ ਜੀ ਉਹਨਾਂ ਨੂੰ ਤਾਂ ਸਾਰੇ ਫੁੱਲ ਵੇਚਤੇ ਦੇਸ਼ ਦੇ ਤੇਲ ਵੇਚਤਾ ਰੇਲ ਵੇਚਤੀ ਫੇਲ ਵੇਚਤਾ ਐਲਐਸਆਈ ਵੇਚਤੀ ਵੇਚੀ ਜਾਂਦੇ ਹਨ ਉਹਨਾਂ ਸੁਣ ਨਹੀਂ ਚਾਹੁੰਦੇ ਕਿ ਕੋਈ ਆਵਾਜ਼ ਇਹ ਜੀ ਹੋਵੇ ਜਿਹੜੀ ਸਾਡੀ ਆਵਾਜ਼ ਨੂੰ ਰੋਕਦੀ ਹੋਵੇ ਅਰਵਿੰਦ ਕੇਜਰੀਵਾਲ ਦੀ ਆਵਾਜ਼ ਐ ਸੀ ਜਿਹੜੀ ਸਾਰੇ ਦੇਸ਼ 'ਚ ਫੈਲਦੀ ਸੀ ਜਦੋਂ ਬੋਲਦੇ ਸੀ ਸੱਚ ਬੋਲਦੇ ਸੀ ਅੱਜ ਵੀ ਜਦੋਂ ਬੋਲਦੇ ਆ ਸੱਚ ਬੋਲਦੇ ਆ ਅਸੀਂ ਉਹਨਾਂ ਦੇ ਸਪਾਈ ਆ ਨਹੀਂ ਸਾਨੂੰ ਕਿਹਨੇ ਪੁੱਛਣਾ ਸੀ ਇੱਥੇ ਐਮਐਲਏ ਮੰਤਰੀ ਚੇਅਰਮੈਨ ਬਣੇ ਬੈਠੇ ਆ ਕਾਦੇ ਵਾਸਤੇ ਕਿਉਂ ਬਣੇ ਬੈਠੇ ਆ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਕਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ 3 ਪੁੱਤ ਵੀ ਆਓ ਬਾਹਰ ਆਪਾਂ ਨੂੰ ਕਿਹੜਾ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ